ਅੱਜ anandpur sahib ਦੇ ਵਿੱਚ ਵੱਡਾ panthak ikath ਹੋਣ ਜਾ ਰਿਹਾ। damdami taksal ਨੇ ਦਰਅਸਲ ਇਹ ਪੰਥਕ ਇਕੱਤਰਤਾ ਸੱਦੀ ਹੈ। ਹਰਨਾਮ ਸਿੰਘ ਖਾਲਸਾ ਨੇ ਇਕੱਠ ਸੱਦਿਆ। ਜਥੇਦਾਰਾਂ ਦੀ ਸੇਵਾ ਮੁਕਤੀ ਦਾ damdami taksal ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਮੌਜੂਦਾ ਪੰਥਕ ਹਾਲਾਤ ਤੇ ਵੀ ਇਸ ਇਕੱਠ ਦੌਰਾਨ ਚਰਚਾ ਕੀਤੀ ਜਾਵੇਗੀ। ਜਥੇਦਾਰਾਂ ਨੂੰ ਸੇਵਾ ਮੁਕਤ ਕਰਨਾ ਮਰਿਆਦਾ ਦੀ ਉਲੰਘਣਾ ਹੈ। ਹਰਨਾਮ ਸਿੰਘ ਦਾ ਜੋ ਕਿ ਇਸ ਨੂੰ ਲੈ ਕੇ ਬਿਆਨ ਵੀ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਜਥੇਦਾਰਾਂ ਨੂੰ ਸੇਵਾ ਮੁਕਤ ਕਰਨਾ ਮਰਿਆਦਾ ਦੀ ਉਲੰਘਣਾ ਹੈ। ਸੰਗਤ ਨੂੰ ਇਕਜੁੱਟ ਕਰਨ ਦੇ ਲਈ ਇਹ ਪੰਥਕ ਇਕੱਤਰਤਾ ਸੱਦੀ ਗਈ ਹੈ। ਤਾਂ ਸ੍ਰੀ anandpur sahib ਤੇ ਦਰਅਸਲ ਇਹ panthak ikath ਹੋਣ ਜਾ ਰਿਹਾ ਹੈ। ਅੱਜ ਜੋ ਜਥੇਦਾਰਾਂ ਦੀ ਪਿਛਲੇ ਦਿਨੀ ਸੇਵਾ ਮੁਕਤੀ ਕੀਤੀ ਗਈ ਹੈ, ਜੋ ਕਿ ਛੱਬੀ ਦਿਨਾਂ ਦੇ ਵਿੱਚ ਤਿੰਨ ਜਥੇਦਾਰ ਬਦਲੇ ਗਏ ਨੇ, ਉਸ ਦਾ ਸਿੱਧੇ ਤੌਰ ਤੇ damdami taksal ਦੇ ਵੱਲੋਂ ਹੋਰਨਾਂ ਸੰਪਰਦਾਵਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।